ਅੱਜ ਜਿਹੜਾ ਇਹ ਸਪੈਸ਼ਲ Session ਇਹਨਾਂ ਨੇ, ਮਾਨ ਸਾਹਿਬ ਦੀ ਸਰਕਾਰ ਨੇ ਕਾਲ ਕੀਤਾ, ਮੈਂ ਪੰਜਾਬ ਦੇ ਲੋਕਾਂ ਨੂੰ ਰਿਮਾਈਂਡ ਕਰਨਾ ਚਾਹਨਾ ਕਿ ਵਿਧਾਨ ਸਭਾ ਜਿਹੜੀ ਹੈ, ਇਹ ਹਾਊਸ ਆਫ ਡੈਮੋਕ੍ਰੇਸੀ। ਇਹ ਲੋਕਾਂ ਦੀਆਂ ਜਿੰਨੀਆਂ ਆਕਾਂਖਸ਼ਾਵਾਂ ਹੁੰਦੀਆਂ ਨੇ, ਲੋਕਾਂ ਦੀਆਂ ਜਿੰਨੀਆਂ ਪ੍ਰੋਬਲਮਸ ਹੈ, ਉਹਨਾਂ ਨੂੰ ਹਾਊਸ ਦੇ ਵਿੱਚੋਂ ਉਹਨਾਂ ਦਾ ਹੱਲ ਲੱਭਣ ਵਾਸਤੇ ਇਹ ਵਿਧਾਨ ਸਭਾ ਬਣੀ। ਇਹ ਡੈਮੋਕ੍ਰੇਸੀ ਦਾ ਟੈਂਪਲ ਇਹਨੂੰ ਕਿਹਾ ਜਾਂਦਾ। ਅੱਜ ਹਰ ਵਰਗ ਪੰਜਾਬ ਦੇ ਵਿੱਚ, ਕੋਈ ਵੀ ਤੁਸੀਂ ਭਾਵੇਂ ਸਰਕਾਰੀ ਮੁਲਾਜ਼ਮ ਦੀ ਕਰ ਲਓ, ਭਾਵੇਂ ਪੈਨਸ਼ਨਰਸ ਦੀ ਗੱਲ ਕਰ ਲਓ, ਭਾਵੇਂ ਅੱਜ ਕਿਸਾਨਾਂ ਦੀ ਗੱਲ ਕਰੀਏ ਜਿਹੜੇ ਹੜ੍ਹਾਂ ਨਾਲ ਪੀੜਤ ਨੇ, ਖੇਤ ਮਜ਼ਦੂਰ ਦੀ ਕਰੀਏ, ਭਾਵੇਂ ਕਿਸੇ ਫੈਕਟਰੀ ਵਾਲੇ ਇੰਡਸਟਰੀਲਿਸਟ ਦੀ ਕਰੀਏ, ਦੁਕਾਨਦਾਰ ਦੀ ਕਰੀਏ, ਹਰ ਬੰਦਾ ਕੰਪਲੀਟਲੀ ਦੁਖੀ। ਆ ਜਿਹੜਾ ਹੁਣ ਅੱਜ ਇਹਦੇ ਤੇ ਡਿਸਕਸ਼ਨ ਹੋਣੀ, ਜਿਹੜੀ ਪੰਜਾਬ ਦੇ ਵਿੱਚ ਫਲੱਡਸ ਆਏ, ਇਹ ਸਾਡਾ ਮੰਨਣਾ ਹੈ, ਮੇਰਾ ਵੀ ਮੰਨਣਾ ਹੈ, ਮੇਰੀ ਪਾਰਟੀ ਦਾ ਵੀ ਮੰਨਣਾ ਹੈ ਤੇ ਪੰਜਾਬ ਦੇ ਲੋਕਾਂ ਦਾ ਹੀ ਮੰਨਣਾ ਹੈ ਕਿ ਨੈਚੁਰਲ ਕਲੈਮਿਟੀ ਕੁਝ ਹੱਦ ਤੱਕ 80% ਮੈਨ ਮੇਡ। ਇੱਕ ਹੁੰਦਾ ਮੈਟਰੋਲੋਜੀਕਲ ਆਫਿਸ ਜਿਹੜਾ ਦੱਸਦਾ ਹੈ ਕਿ ਕਿਹੜੇ ਮਹੀਨੇ 'ਚ ਕਿੰਨੀ ਬਰਸਾਤ ਆ। ਉਹਨਾਂ ਨੇ ਮਈ ਦੇ ਮਹੀਨੇ ਵਿੱਚ ਹੀ ਇਹ ਦੱਸ ਦਿੱਤਾ ਸੀ ਕਿ ਪੰਜਾਬ ਦੇ ਵਿੱਚ ਐਤਕੀ ਬੜੀ ਐਕਸੈਸ ਬਰਸਾਤ ਜਿਹੜੀ ਹੈ ਜੂਨ, ਜੁਲਾਈ ਤੇ ਬਾਅਦ ਚ ਆਈ। ਅਗਲਾ ਡਿਪਾਰਟਮੈਂਟ ਹੈ ਸੈਂਟਰ ਦਾ ਵਰਕਸ ਕਮਿਸ਼ਨ, ਵਾਟਰ ਕਮਿਸ਼ਨ। ਜਿਸ ਤਰ੍ਹਾਂ ਸੂਬੇ ਦਾ ਇਰੀਗੇਸ਼ਨ ਮਹਿਕਮਾ ਹੁੰਦਾ, ਹੁਣ ਸੈਂਟਰ ਦੇ ਇਰੀਗੇਸ਼ਨ ਮਹਿਕਮੇ ਨੂੰ ਉਹ ਸੈਂਟਰ ਵਾਟਰ ਕਮਿਸ਼ਨ ਕਹਿੰਦੇ। ਉਹਨਾਂ ਦਾ ਕੰਟਰੋਲ ਹੈ ਡੈਮਾਂ ਦੇ ਉੱਤੇ, ਜਿਸ ਤਰ੍ਹਾਂ ਭਾਖੜਾ ਹੈ, ਬਿਆਸ ਦਾ ਕੰਟਰੋਲ ਉਹਨਾਂ ਉੱਤੇ। ਪ੍ਰਾਈਮ ਮਿਨਿਸਟਰ ਕੋਲੋਂ ਉਮੀਦ ਰੱਖੀ, ਪ੍ਰਾਈਮ ਮਿਨਿਸਟਰ ਵੀ ਉਮੀਦ ਤੇ ਪੂਰੇ ਨਹੀਂ ਉਤਰੇ। 1600 ਕਰੋੜ ਦਿੱਤਾ, 20,000 ਕਰੋੜ ਦਾ ਘਾਟਾ ਵਿਖਾਇਆ, ਸੌਰੀ, ਨੁਕਸਾਨ ਵਿਖਾਇਆ। 20,000 ਚੋਂ 1600 ਕਰੋੜ ਦਾ ਮਤਲਬ ਹੋਇਆ 8% ਪ੍ਰਾਈਮ ਮਿਨਿਸਟਰ ਦੇ ਕੇ ਗਏ। ਹੁਣ ਤੁਸੀਂ ਵੇਖੋ, ਪੰਜਾਬ ਨੂੰ ਤੇ ਪੰਜਾਬ ਦੀ ਕਿਸਾਨੀ ਨੂੰ ਤੇ ਪੰਜਾਬ ਦੇ ਗਰੀਬ ਲੋਕਾਂ ਨੂੰ ਇੱਕ ਫੁੱਟਬਾਲ ਬਣਾ ਲਿਆ। ਇੱਕੋ ਦਮ ਫਲੈਸ਼ ਫਲੱਡਸ ਜਿਹੜੇ ਆਏ ਨੇ, ਇੱਕੋ ਦਮ ਜਦੋਂ ਇਹਨਾਂ ਨੇ ਦਰਵਾਜ਼ੇ ਚੁੱਕੇ ਨੇ ਡੈਮ ਦੇ, ਉਹਦੇ ਨਾਲ ਇਹ ਭਾਰੀ ਨੁਕਸਾਨ ਸਾਡੇ ਸਾਰੇ ਪੰਜਾਬ ਨੂੰ ਹੋਇਆ, ਐਂਡ ਵਿਸ਼ੇਸ਼ ਤੌਰ ਜਿਹੜਾ ਗੁਰਦਾਸਪੁਰ, ਅੰਮ੍ਰਿਤਸਰ ਤੇ ਤਰਨਤਾਰਨ ਦੀ ਬੈਲਟ ਏਰੀਆ। ਤੋ ਹੁਣ ਮੈਂ ਸਪੈਸ਼ਲ Session ਵੱਲ ਆਉਣਾ ਚਾਹੁੰਦਾ। ਪਹਿਲਾ ਸਪੈਸ਼ਲ Session 1 ਅਪ੍ਰੈਲ 2022 ਵਿੱਚ ਬੁਲਾਇਆ ਗਿਆ। ਉਹਦੇ ਚ ਇੱਕ ਰੈਜ਼ੋਲੂਸ਼ਨ ਲੈ ਕੇ ਆਂਦਾ ਗਿਆ ਕਿ ਚੰਡੀਗੜ੍ਹ ਪੰਜਾਬ ਨੂੰ ਟ੍ਰਾਂਸਫਰ ਕੀਤਾ ਜਾਏ। ਕਿਰਪਾ ਕਰਕੇ ਸਾਨੂੰ ਦੱਸੋ ਉਹਦਾ ਆਊਟਕਮ ਕੀ ਹੋਇਆ? ਜਿੰਨੇ ਤੁਸੀਂ ਸਪੈਸ਼ਲ Session ਬੁਲਾਏ ਨੇ, ਉਹਨਾਂ ਸੈਸ਼ਨਸ ਦਾ ਰਿਜ਼ਲਟ ਜ਼ੀਰੋ। ਉਸ ਤੋਂ ਅਗਲਾ Session ਫਿਰ 3 ਅਕਤੂਬਰ 2022 ਦੇ ਵਿੱਚ ਬੁਲਾਇਆ ਗਿਆ, ਉਹ ਆਪਰੇਸ਼ਨ ਲੋਟਸ ਉੱਤੇ ਸੀ। ਪੰਜਾਬ ਦੇ ਲੋਕ ਪੁੱਛਣਾ ਚਾਹਣਗੇ, ਕਿਉਂਕਿ ਹਰ Session ਤੇ ਕਰੋੜ ਰੁਪਈਆ ਰੋਜ਼ ਲੱਗਦਾ। ਜੇ 4 ਦਿਨ ਦਾ Session ਹੈ 4 ਕਰੋੜ, ਤੇ 2 ਦਾ ਤੇ 2 ਕਰੋੜ। Operation lotus the and result zero, ਕੁਝ ਨਹੀਂ ਦੱਸਿਆ ਹੋਇਆ ਕੀ। ਤੇ ਜਿਹਨੇ FIR lodge ਕਰਾਈ ਸੀ ਸੀਤਲ ਅੰਗੁਰਾਲ ਜੀ, ਉਹ ਭਾਜਪਾ ਚਲੇ ਗਏ। ਹੁਣ ਤੁਸੀਂ ਵੇਖੋ, ਜਿਹਨੇ ਚਾਰਜ ਜਿਹੜੀ ਪਾਰਟੀ ਤੇ ਲਾਇਆ ਉਸ ਪਾਰਟੀ ਚਲਾ ਗਿਆ, ਉੱਥੇ ਵੀ ਕੰਮ ਹੋ ਗਿਆ। ਫਿਰ ਤੀਜਾ Session 19-20 ਜੂਨ ਦਾ ਹੈ 2023 ਦਾ, ਉਹ ਸੀ non release of rural development fee zero special. ਮੈਂ ਤੁਹਾਨੂੰ ਇਹਨਾਂ ਦੇ ਸਪੈਸ਼ਲ Session ਦੀ ਗੱਲ ਕਰ ਰਿਹਾ। ਫਿਰ ਚੌਥਾ Session ਆਇਆ 5 ਮਈ 2025 ਨੂੰ। ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਉੱਤੇ water sharing and repeal of Punjab Act. Bhakra Beas ਵਾਲੇ ਕਹਿੰਦੇ ਨੇ ਕਿ ਅਸੀਂ ਇਹਨਾਂ ਨੂੰ ਬਕਾਇਦਾ ਤੌਰ ਪੁੱਛਦੇ ਰਹੇ ਹਾਂ ਕਿ ਪਾਣੀ ਡੇਂਜਰ ਲੈਵਲ ਤੋਂ ਉੱਤੇ ਚਲਾ ਗਿਆ, ਇਹਨੂੰ ਖੋਲ ਦਈਏ ਗੇਟਾਂ ਨੂੰ ਥੋੜਾ ਥੋੜਾ। ਇੱਥੋਂ ਬਕਾਇਦਾ ਤੌਰ ਕਿਹਾ ਗਿਆ ਬਿਲਕੁਲ। ਸੋ ਅਜੇ ਤੱਕ ਪੰਜਾਬ ਨੂੰ ਇਹ ਨਹੀਂ ਪਤਾ ਕਿ ਭਾਖੜਾ ਬਿਆਸ ਦੀ ਮੈਨੇਜਮੈਂਟ ਨਾਲ ਇਹਨਾਂ ਦੀ ਗੱਲ ਕੀ ਹੋਈ ਤੇ ਪੰਜਾਬ ਡੁੱਬਿਆ ਕਿਉਂ। ਫਿਰ ਪੰਜਵਾਂ Session ਆਇਆ ਸਪੈਸ਼ਲ 10 ਤੋਂ 15 ਜੁਲਾਈ, discussion on war against drugs and narcotics, ਨਸ਼ੇ ਦੇ ਖਿਲਾਫ ਜਿਹੜੀ ਜੰਗ ਸ਼ੁਰੂ ਕੀਤੀ ਸੀ ਉਹਦੇ ਤੇ ਸਪੈਸ਼ਲ Session ਸੀ। ਅਲਟੀਮੇਟਲੀ ਅੱਜ ਦੇ ਦਿਨ ਤੱਕ ਰਿਜ਼ਲਟ ਜ਼ੀਰੋ। ਕੋਈ ਡਰੱਗਸ ਦੇ ਵਿੱਚ ਨਾ ਕਿਤੇ ਕਮੀ ਆਈ ਹੈ, ਅੱਗੇ ਨਾਲੋਂ ਵਧਿਆ ਹੀ ਹੈ, ਘਟਿਆ ਕੁਝ ਨਹੀਂ। ਖੁਦ ਕਬੂਲਦੇ ਨੇ ਕਿ ਸਾਡੇ ਹੱਥ ਵੱਸ ਹੈ ਨਹੀਂ ਕੋਈ। ਹੁਣ ਇਹਦਾ ਬੇਸਿਕ ਕਾਰਨ ਕੀ, ਮੈਂ ਸਾਰੇ ਪੰਜਾਬ ਦੇ ਵੀਰਾਂ ਨੂੰ ਤੇ ਭੈਣਾਂ ਨੂੰ ਤੇ ਆਪਣੇ ਨੌਜਵਾਨ ਬੱਚਿਆਂ ਨੂੰ ਦੱਸਣਾ ਚਾਹੁੰਦਾ। ਇਹ ਸਪੈਸ਼ਲ Session ਤਾਂ ਕਰਦੇ ਨੇ ਜੇ ਪ੍ਰੋਰੋਗ ਕਰ ਦੇਣ, ਜੇ ਹਾਊਸ ਪ੍ਰੋਰੋਗ ਹੋ ਜੇ ਤੇ ਫਿਰ ਨਵੇਂ Session ਦੀ ਮਨਜ਼ੂਰੀ ਗਵਰਨਰ ਸਾਹਿਬ ਕੋਲ ਲੈਣੀ ਪਈ, ਤੇ ਜੇ ਗਵਰਨਰ ਸਾਹਿਬ ਕੋਲ ਮਨਜ਼ੂਰੀ ਲੈਣਗੇ ਫਿਰ ਉਹਦੇ ਵਿੱਚ ਟਾਈਮ ਹੁੰਦਾ, ਉਹਦੇ ਵਿੱਚ ਕੁਐਸਚਨ ਆਰ ਜਿਹੜਾ ਸਾਰਿਆਂ ਨੂੰ ਇੰਪੋਰਟੈਂਟ, ਜਿਹੜਾ ਇਹਨਾਂ ਦੇ ਮੰਤਰੀਆਂ ਦੀ ਕਾਬਲੀਅਤ ਦਾ ਨਮੂਨਾ ਪੇਸ਼ ਕਰਦਾ। ਇਹ ਬੇਸਿਕਲੀ ਉਹਨੂੰ ਬਚਾਉਣ ਵਾਸਤੇ ਸਪੈਸ਼ਲ Session ਦਾ ਮਤਲਬ ਹੁੰਦਾ ਸਾਡੇ ਕੋਲ ਟਾਈਮ ਹੀ ਹੈ ਨਹੀਂ, ਅਸੀਂ 4 ਦਿਨ ਪਹਿਲੇ ਦੱਸਤਾ, ਕੁਐਸਚਨ ਆਨਸਰਸ ਵਾਸਤੇ ਮਿਨੀਮਮ ਤੁਹਾਨੂੰ 3 ਹਫ਼ਤੇ ਦਾ ਟਾਈਮ ਚਾਹੀਦਾ। ਅੱਜ ਅਸੀਂ ਜ਼ੀਰੋ ਆਰ 'ਚ ਪੁੱਛਣਾ ਚਾਹੀਏ ਤੇ ਕੋਈ ਤੁਹਾਡੇ ਜ਼ਰੀਏ ਤੋਂ ਬਿਨਾਂ ਸਾਡੇ ਕੋਲ ਜ਼ਰੀਏ ਕੋਈ। ਬੈਟਿੰਗ ਐਪ 'ਚ ਕਿਹੜੇ ਕਿਹੜੇ ਅਫਸਰ ਇਨਵੋਲਵ ਨੇ ਪੰਜਾਬ ਤੋਂ IPS? ਕੋਈ ਇੱਥੇ ਨਹੀਂ। ਅੱਜ ਹੀ ਅਖਬਾਰਾਂ 'ਚ ਵੀ ਪੜ੍ਹਿਆ ਹੋਣਾ, ਇੱਕ ASI Punjab ਦਾ ਤੇ ਇੱਕ ਹਵਲਦਾਰ ਸੁੱਖ ਜੀ ਦਿੱਲੀ ਗਏ ਨੇ, ਇੱਕ DIG ਬਣ ਗਿਆ, ਇੱਕ ਹੌਲਦਾਰ SP ਬਣ ਗਿਆ, ਪੰਜ ਚਾਰ ਆਪਣੇ ਨਾਲ ਲੈ ਗਏ, ਨੋਇਡਾ ਤੋਂ ਬੰਦੇ ਚੁੱਕ ਲਿਆਂਦੇ, 10 ਕਰੋੜ ਦੀ ਮੰਗ ਕੀਤੀ, ਸਾਈਬਰ ਦੇ ਵਿੱਚ ਇੱਥੇ ਕੋਸ਼ਿਸ਼ ਕੀਤੀ ਕੇਸ ਬਣਾਉਣ ਦੀ, ਉਹ ਟਰੇਸ ਹੋਇਆ, ਬੰਦੇ ਫੜੇ ਗਏ। ਇੱਕ ਛੋਟਾ ਥਾਣੇਦਾਰ ASI ਉਹ DIG ਬਣ ਗਿਆ, ਇੱਕ ਹੌਲਦਾਰ SP ਬਣ ਗਿਆ। ਕਿਤੇ ਕੋਈ ਬੰਦ ਤੇ 1 ਰੁਪਈਆ ਨਹੀਂ ਲਾਇਆ।
ਕੋਈ ਵੀ ਸਿੰਗਲ ਡਰੇਨ ਮੈਂ ਆਪਣੇ ਏਰੀਆ ਜਾ ਕੇ ਵੇਖਿਆ, ਮਸ਼ੀਨਾਂ ਜ਼ਰੂਰ ਮੇਰੇ ਸਰਪੰਚਾਂ ਨੇ ਕਿਹਾ ਅਪ੍ਰੈਲ ਦੇ ਮਹੀਨੇ ਚ ਆਈਆਂ, ਫੋਟੋਆਂ ਖਿੱਚੀਆਂ, ਤੋੜਤੀਆਂ। ਤੇ ਕਹੇ 275 76 ਕਰੋੜ ਰੁਪਈਆ ਜਾਂ ਪੰਜਾਬੀ ਚ ਕਹਿੰਦੇ ਡਕਾਰ ਗਏ ਨੇ, ਜੋ ਇਹਨਾਂ ਨੂੰ ਆਦਤਾਂ ਹੈ ਨੇ ਇਹਨਾਂ ਸਾਰੇ ਦਾ ਵੈਸੇ ਇਹਨਾਂ ਨੂੰ ਇਹ ਸੀ ਬਰਸਾਤਾਂ ਟੱਪ ਜਾਣਗੀਆਂ, ਅਸੀਂ ਆਪਣੇ ਖਾਤੇ ਚੋਂ ਚੁੱਕ ਲੈਣਾ। ਹਜ਼ਾਰਾਂ ਕਰੋੜਾਂ ਰੁਪਇਆਂ ਦਾ ਨੁਕਸਾਨ ਹੋ ਗਿਆ। ਜਿਹੜੇ ਆਲਰੇਡੀ ਇਹ ਪੱਥਰ ਦੇ ਅਸੀਂ ਆਲਰੇਡੀ ਐਮਬਾਂਕਮੈਂਟਸ ਵੀ ਬਣਾਈਆਂ ਸੀ, ਉਹ ਵੀ ਸਾਰੀਆਂ ਵਾਸ਼ ਅਵੇ ਹੋ ਗਈਆਂ। ਕਈ ਸੈਂਕੜਾ ਏਕੜ ਪੈਲੀ ਚਲੀ ਗਈ, ਤਬਾਹ ਹੋ ਗਈ। ਇਹਦੇ ਨਾਲ ਨਾਲ ਇੱਕ ਬੜਾ ਇੰਪੋਰਟੈਂਟ ਮੈਂ ਹੋਰ ਸਮੁੱਚੇ ਪੰਜਾਬੀ ਜਗਤ ਨੂੰ ਵਰਲਡ ਓਵਰ ਵੀ ਅਪੀਲ ਕਰੂੰਗਾ। ਮੇਰੇ ਵੀਰੋ, ਜਦੋਂ ਕਰੋਨਾ ਚੱਲਦਾ ਸੀ, ਕਰੋਨਾ ਦਾ ਐਡਵਾਂਟੇਜ ਲੈਂਦੇ ਹੋਏ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਜਿੱਦਣ ਦਾ ਦੇਸ਼ ਆਜ਼ਾਦ ਹੋਇਆ 47 ਤੋਂ ਬਾਅਦ ਇੱਕ ਪ੍ਰਾਈਮ ਮਿਨਿਸਟਰ ਰਿਲੀਫ ਫੰਡ ਸੀ, ਪ੍ਰਾਈਮ ਮਿਨਿਸਟਰ ਦਾ ਰਿਲੀਫ ਫੰਡ, ਉਹਦੇ ਤਰਮੀਮ ਕੀਤੀ, ਮੋਸਟ ਪ੍ਰੋਬਬਲੀ ਮੇਰੇ ਖਿਆਲ ਸੈਕਸ਼ਨ 8 ਹੈ, ਤਰਮੀਮ ਕਰਕੇ ਪੀਐਮ ਕੇਅਰ ਬਣਾਤਾ। ਉਹਦਾ ਇੱਕੋ ਫਰਕ ਹੈ ਕਿ ਉਹਦੇ ਥੱਲੇ ਆਰਟੀਆਈ ਦੇ ਥੱਲੇ ਅੰਡਰ ਸਕਰੂਟਨੀ ਨਹੀਂ ਆ ਸਕਦਾ। ਕਿੰਨੇ ਕਿੰਨੇ ਪੈਸੇ ਦਿੱਤੇ, ਉਹ ਕਿੱਥੇ ਖਰਚ ਹੋਏ, ਨਾ ਤੁਸੀਂ ਪੁੱਛ ਸਕਦੇ ਹੋ, ਨਾ ਉਹਦੀ ਇਨਫੋਰਮੇਸ਼ਨ ਮਿਲਦੀ। ਕਰੋੜ ਦੀਆਂ ਸੜਕਾਂ, ਸਾਡੇ ਪੁਲ, ਸਾਡੇ ਕਲਵਰਟਸ, ਸਾਡੇ ਬੰਨ, ਸਾਡੇ ਸਕੂਲ ਤਬਾਹ ਹੋਣ ਤੋਂ ਬਾਅਦ ਇਹ ਫੇਰ ਵੀ ਠੱਗੀ ਠੋਰੀ ਤੋਂ ਇਲਾਵਾ ਇਹਨਾਂ ਨੂੰ ਕੋਈ ਫਾਰਮੂਲਾ ਹੀ ਠੱਗੀ ਠੋਰੀ ਦਾ 24 ਘੰਟੇ ਮਾਰਦੇ ਰਹਿੰਦੇ। ਹੁਣ ਇਹਨੇ ਆ ਰੰਗਲਾ ਪੰਜਾਬ ਬਣਾਤਾ, ਸੋ that ਪਤਾ ਹੀ ਕਿਸੇ ਨੂੰ ਨਾ ਲੱਗੇ ਕਿ ਪੈਸੇ ਕਿੱਥੋਂ ਆ ਗਏ ਤੇ ਤੁਰ ਕਿੱਥੇ ਚੱਲੇ ਨੇ। ਉਹ ਘੱਟ ਤੋਂ ਘੱਟ ਜੋ ਨਾ ਹੀ ਰੱਖਦੇ ਹੋ, ਕੋਈ ਥੋੜੀ ਬਹੁਤੀ ਸ਼ਰਮ ਹੀ ਕਰ ਲਿਆ ਕਰੋ। ਪੰਜਾਬ ਦਾ ਹਾਲ ਵੇਖਿਆ ਕੀ ਹੈ? ਰੰਗਲਾ ਪੰਜਾਬ ਤੁਸੀਂ ਬਣਾਓਗੇ ਲੋਕਾਂ ਕੋਲੋਂ ਪੈਸੇ ਲੈ ਕੇ? ਇਹ ਤੇ ਆਪ ਕਹਿੰਦਾ ਸੀ ਕਿ ਉਹ ਸਰਕਾਰ ਕੀ ਹੈ ਜਿਹਦੇ ਖਜ਼ਾਨੇ 'ਚ ਪੈਸਾ ਨਾ ਹੋਏ, ਉਹ ਤਾਂ ਪੀਪਾ ਹੁੰਦਾ, ਜਿਹੜਾ ਖਾਲੀ ਉਹਨੂੰ ਪੀਪਾ ਕਿਹਾ ਜਾਂਦਾ। ਤੇ ਤੇਰਾ ਪੀਪਾ ਤੇ ਹੁਣ ਸ਼ਰੇਆਮ ਹੀ ਤੂੰ ਗਲੇ 'ਚ ਪਾ ਕੇ ਖੜਕਾਣਾ ਸ਼ੁਰੂ ਕਰ ਦਿੱਤਾ। ਲੋਕਾਂ ਨੂੰ ਕਹਿੰਦਾ ਦਓ ਮੈਨੂੰ ਪੈਸੇ, ਉਹ ਤੈਨੂੰ ਪੈਸੇ ਦੇ ਕੇ ਹਿਸਾਬ ਦੇਣ ਨੂੰ ਤੂੰ ਤਿਆਰ ਨਹੀਂ। ਮੇਰੀ ਅਪੀਲ ਹੈ ਸਾਰੇ ਪੰਜਾਬੀ ਜਗਤ ਨੂੰ, ਕਿਰਪਾ ਕਰੋ ਇਹ ਵਿਚੋਲਿਆਂ ਤੋਂ ਬਚੋ। ਜਿਹੜਾ ਵੀ ਕੋਈ ਵਿਚੋਲਾ ਇੱਥੇ ਫਿਰਦਾ, ਅਸੀਂ ਵੇਖਿਆ ਹੜ੍ਹਾਂ ਦੇ ਵਿੱਚ ਵਿਚੋਲਗਿਰੀ ਕਰਕੇ ਆਪਣੀਆਂ ਫੋਟੋਆਂ ਖਿਚਾਣੀਆਂ, ਆਪਣੀਆਂ ਰੀਲਾਂ ਚਲਾਣੀਆਂ, ਇਹਨਾਂ ਲੋਕਾਂ ਤੋਂ ਬਚੋ। ਮੈਂ ਗੁਜ਼ਾਰਿਸ਼ ਕਰੂੰਗਾ ਕਿ ਤੁਸੀਂ ਆਪਣੇ ਬੰਦੇ ਘੱਲੋ, ਜਿੱਥੇ ਜਿੱਥੇ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਦਾ ਸਿੱਧਾ ਅਕਾਊਂਟ ਲਓ, ਉਹਨਾਂ ਦੇ ਸਿੱਧੇ ਪੈਸੇ ਪਾਓ। ਉਹਨਾਂ ਨੂੰ ਪਤਾ ਹੋਏ ਮੇਰੀ ਮਦਦ ਕੌਣ ਕਰ ਰਿਹਾ ਤੇ ਮਦਦ ਕਰਨ ਵਾਲੇ ਨੂੰ ਪਤਾ ਹੋਏ ਕਿ ਅਸੀਂ ਮਦਦ ਕਿਹਦੀ ਕੀਤੀ। ਇਹ ਰੰਗਲਿਆਂ ਨੂੰ ਨਾ ਦਿਓ, ਇਹਨਾਂ ਨੇ ਸਾਰਾ ਕੁਝ ਕੰਗਲਾ ਕਰਕੇ ਨਿਕਲ ਜਾਣਾ, ਭੱਜ ਜਾਣਾ ਇਹਨਾਂ ਨੇ। ਇਹ ਤੁਹਾਡੀਆਂ ਇਲੈਕਸ਼ਨਾਂ ਤੋਂ ਪਹਿਲੇ ਕੋਈ ਰੰਗਲਾ ਇੱਥੇ ਨਹੀਂ ਜੇ ਲੱਭਣਾ। ਇਹਨਾਂ ਸਾਰਿਆਂ ਨੇ ਐਡਵਾਂਸ ਬੁਕਿੰਗ ਜਹਾਜ਼ਾਂ ਦੀ ਕਰਾਈ ਹੈ। ਇਲੈਕਸ਼ਨ ਅਨਾਉਂਸ ਹੁੰਦੇ ਕੋਈ ਮੈਲਬਰਨ ਨੂੰ ਨਿਕਲ ਜਾਣਾ, ਕੋਈ ਸਿਡਨੀ ਨੂੰ, ਕੋਈ ਐਡੀਲੇਡ ਨੂੰ ਨਿਕਲ ਜਾਣਾ, ਕੋਈ ਅਮਰੀਕਾ, ਕੋਈ ਕੈਨੇਡਾ ਨੂੰ ਨਿਕਲ ਜਾਣਾ। ਆਪਾਂ ਲੱਭਦੇ ਰਹਾਂਗੇ ਆਪਣਾ ਹਿਸਾਬ ਕਿਤਾਬ ਕੀ ਹੈ। ਤਾਂ ਮੇਰੀ ਹੱਥ ਜੋੜ ਕੇ ਅਪੀਲ ਹੈ, ਇਹਨਾਂ ਕੋਲੋਂ ਬਚੋ, ਇਹਨਾਂ ਕੋਲੋਂ ਬਚੋ, ਕਿਰਪਾ ਰੱਖੋ। ਪੰਜਾਬ ਦਾ ਭਾਰੀ ਨੁਕਸਾਨ ਹੋ ਚੁੱਕਿਆ।